ਉੱਟਾ ਸਾਡੇ ਜਣੇ ਲੈਟ ਜਾਣਗੇ ਬਤ ਪੁੱਛ ਮੈਨੂੰ ਪਤਾ ਪਤਾ ਮਿਲਿਆ ਕੰਨੋਈ ਦੇ ਕੇ ਬਈ ਪਿਛਾ ਉੱਪਰ ਰਾਕੇ ਚੱਕਾਈ ਗਿਆ ਜੂਨੀ ਬਾਹਰ ਆਪਾਂ ਕੋ ਸਾਥ ਲਈ ਲੰਮੀ ਜੀ ਨੂੰ ਨਾ ਸਕੇਡਿਊਲ ਤੀਨ ਨੂੰ ਜਿਹੜਾ ਇੰਜਰਡ ਪਸਣਾ ਇਹਨੂੰ ਮੈਂ ਬਟੇਸੀ ਸ਼ਾਮ ਕੀਤਾ ਜਾਏ ਉਹ ਤਰ੍ਹਾਂ ਜੀ ਜਿੰਦੀ ਨੂੰ ਹਲੇ ਨੂੰ ਵੇਖੋ ਉੱਪਰ ਦੀ ਵੇਖੀ ਇਹ ਸਿੱਧੇ ਹੋ ਜਾ ਸਿੱਧੇ ਮੇਰੇ ਸਿੱਧੇ ਬਾਰੇ ਬੋੜਾ ਜਾ ਤੀਨ ਗੱਡੀ ਉਹ ਅਸਤਿਆ ਅੰਦਰ ਕਾਰਿਆ ਕਰੋ ਫੁੱਲ ਕਰਨਾ

और जो पोल के टेंट घुसा के ये हमने इम्प्लोइर मेथड से स्ट्रेक्चर बनाया है तो ये अस्पताल वाला नहीं है जो तो जैसे हम फील्ड में या लड़ाई में हम ज्यादातर इसी ट्रैक्टर का इस्तेमाल करते हैं तो ये हम इम्प्लोइर मेथड से उसी टाइम बनाते हैं <laughs> ਯੋਧ ਫੁੰਦਾ ਆਪਣਾ ਸਾਮ ਦੇ ਨਾਲ ਕਿਸ ਤਰੀਕੇ ਨਾਲ ਜ਼ਖਮੀਆਂ ਨੂੰ ਚੁੱਕਣਾ ਹੈ ਐਂਬੂਲੈਂਸ ਦੇ ਵਿੱਚ ਰੱਖਣਾ ਹੈ ਔਰ ਐਂਬੂਲੈਂਸ ਦੇ ਵਿੱਚ ਪਹੁੰਚਾਉਣਾ ਹੈ ਜਾਂ ਫਿਰ ਜੇ ਕੋਈ ਮੌਤ ਹੋ ਜਾਂਦੀ ਹੈ ਕੋਈ ਪ੍ਰਸ਼ਾਸਨ ਹੋ ਜਾਂਦਾ ਹੈ ਕਰੂ ਹਣ ਕੰਪਨੀ ਰਹਿਣਾ ਨੂੰ ਦੇਖੀ ਗਿਆ ਤਾਂ ਕੋਆਰਡੀਨੇਸ਼ਨ ਨਾਲ ਕਿਸੇ ਵੀ ਐਮਰਜੈਂਸੀ ਦੇ ਲਈ ਸਾਡੇ ਕੀ ਕੀ ਕੰਮ ਨੇ ਉਹਦੇ ਬਾਰੇ ਅਸੀਂ ਇੱਕ ਅਭਿਆਸ ਕਰਾਂਗੇ ਮੌਬਦਿਲ ਅਭਿਆਸ ਵੀ ਕਰਦੇ ਹਾਂ ਇਹਦੇ ਵਿੱਚ ਤਿੰਨ ਟੀਮਾਂ ਬਣਣੀਆਂ ਐ ਇੱਕ ਸਿਵਲ ਡਿਫੈਂਸ ਉਹਨਾਂ ਦੇ ਕੰਮ ਤੁਹਾਨੂੰ ਦੱਸ ਦਿੰਦੇ ਆ ਬਾਸ ਤੇ ਸਾਇਰਨ ਤੇ ਜਿਹੜੇ ਸਾਡੇ ਜਦੋਂ ਵੀ ਸਾਇਰਨ ਵੱਜਦਾ ਆਪਾਂ ਸਾਰੇ ਜਣੇ ਆਪਣੇ ਆਪ ਨੂੰ ਚਾਲ ਕਰਾਂਗੇ ਕੰਨਾਂ ਤੋਂ ਉਹਦੀ ਡੈਮੋ ਦੇ ਦਿੰਨੇ ਆ ਇਹ ਦਿਖਾਇਆ ਵੀਰ ਥੱਲੇ ਵੀ ਨੈਕਸਟ ਪੁੱਛੋ ਇਹ ਪਾਟਾ ਮਿਲੇਗਾ ਉਸ ਤੋਂ ਕਰਨਾ ਆ ਸਾਡੀਫੀਸ਼ਲ ਸਟ੍ਰਕਚਰ ਨਾਲ ਉਹਦਾ ਤਰੀਕਾ ਜਿਹੜਾ ਵਾ ਫਸਟ ਜਿਹੜੀ ਕਾਰਵਾਈ ਕਰੇਗੀ ਸਾਰੇ ਦੇਖਣਾ ਵਾ ਨਾ ਇਹ ਯਾਰ ਐਕਸਪੀਰੀਅੰਸ ਕਰਦੇ ਆ ਕਿਵੇਂ ਉਹਨਾਂ ਨੇ ਖਾਸ ਰੂਪੇ ਜਦ ਕਰਿਆ ਐਸੇ ਲੜਾਈ ਦਾ ਮੌਕਾ ਆਂਦਾ ਹੈ ਕਿਵੇਂ ਉਹਨਾਂ ਨੇ ਆਪਣੀ ਵੀ ਰੱਖਿਆ ਕਰਨੀ ਹੈ ਤੇ ਆਪਣੇ ਆਲੇ ਦੁਆਲੇ ਜਿਹੜੇ ਵੀ ਲੋਕੀ ਆ ਉਹਨਾਂ ਦੀ ਕਿਵੇਂ ਰੱਖਿਆ ਕਰਨੀ ਹੈ ਕਿਵੇਂ ਪਬਲਿਕ ਪ੍ਰੋਪਰਟੀ ਰੱਖਿਆ ਕਰਨੀ ਹੈ ਅੱਜ ਦੀ ਖੜੀ ਖਾਸ ਸਾਡੇ ਕੀ ਮੌਕ ਡ੍ਰਿਲ ਦੀ ਪ੍ਰੈਕਟਿਸ ਹੋਈ ਹੈ ਉਹਦੇ ਵਿੱਚ ਬੇਸਿਕਲੀ ਕੈਜ਼ੁਐਲਟੀ ਇਵੈਕੂਏਸ਼ਨ ਵਰ ਦੇਸ ਕਿਤੇ ਕੈਜ਼ੁਐਲਟੀ ਹੋ ਜਾਂਦੀ ਹੈ ਕਿਵੇਂ ਉਹਨਾਂ ਨੂੰ ਇਵੈਕੂਏਟ ਕਰਨਾ ਹੈ ਹਸਪੀਟਲ ਜਾ ਕੇ ਕਿਵੇਂ ਸਾਡੇ ਕੈਡਟ ਹੈਲਪ ਕਰ ਸਕਦੇ ਹੈ ਪੁਲਿਸ ਡਿਪਾਰਟਮੈਂਟ ਨੂੰ ਜਾਂ ਫਾਇਰ ਬ੍ਰਿਗੇਡ ਜਾਂ ਫਾਇਰ ਪੁਲਿਸ ਵਾਲੇ ਜਿਹੜੇ ਡਿਪਾਰਟਮੈਂਟ ਹੈ ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਟ੍ਰੇਨਿੰਗ ਦਿੰਦੇ ਹੈ ਕਿ ਟ੍ਰੈਫਿਕ ਪੁਲਿਸ ਜਿਹਨਾਂ ਨੇ ਕੰਮ ਟ੍ਰੈਫਿਕ ਮੈਨੇਜ ਕਰਨਾ ਹੁੰਦਾ ਹੈ ਅਸੇ ਟਾਈਮ ਤੇ ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ ਨਾਲ ਹੀ ਨਾਲ ਕੈਡਟ ਨੂੰ ਅਸੇ ਇਹ ਵੀ ਸਿਖਾਈਦਾ ਹੈ ਕਿ ਐਲ ਇਸ ਟਾਈਮ ਤੇ ਕਾਫੀ ਤਰ੍ਹਾਂ ਦੀ ਅਫਵਾਹਾਂ ਰਿਯੂਮਰਸ ਲੋਕੀ ਫੈਲਾਉਣ ਦੀ ਕੋਸ਼ ਤੋ ਉਹਨਾਂ ਤੇ ਉਹਨਾਂ ਨੇ ਕਿਵੇਂ ਕੰਟਰੋਲ ਕਰਨਾ ਹੈ ਔਰ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਅਸਲ ਪੋਜੀਸ਼ਨ ਕੀ ਹੈ ਇਸ ਤਰੀਕੇ ਨਾਲ ਅਭਿਆਸ ਕੀਤਾ ਗਿਆ ਇਸ ਅਭਿਆਸ ਦੇ ਤੁਸੀਂ ਫਾਇਦੇ ਗਿਣਵਾਏ ਜੇਕਰ ਯੁੱਧ ਲੱਗਦਾ ਹੈ ਤੇ ਜਿਹੜੇ ਕੈਡੀਟਸ ਨੇ ਜਾਂ ਸਿਵਲ ਡਿਫੈਂਸ ਆ ਜਾਂ ਫਾਇਰ ਬਗੇੜਾ ਕਿ ਲੱਗਦਾ ਕਿੰਨਾ ਕੁ ਲਾਹੇਵੰਦ ਹੋ ਸਕਦਾ ਹੈ ਮੌਕ ਡ੍ਰਿਲ ਇਹ ਮੌਕ ਡ੍ਰਿਲ ਬੜਾ ਯੂਸਫੁਲ ਹੈਗਾ ਕਿਉਂਕਿ ਖਾਸ ਤੌਰ ਤੇ ਸਾਡੇ ਜਿਹੜੇ ਕੈਡੀਟ ਹੈ ਸੀਨੀਅਰ ਡਿਵੀਜ਼ਨ ਦੇ ਸੀਨੀਅਰ ਵਿੰਗ ਦੇ ਕਾਲਜਾਂ ਦੇ ਬੱਚੇ ਹੈਗੇ ਜਾਂ 11 12 ਦੇ ਬੱਚੇ ਹੈਗੇ ਉਹਨਾਂ ਨੂੰ ਸਪਸ਼ਟ ਟ੍ਰੇਨਿੰਗ ਇਸ ਤਰ੍ਹਾਂ ਦੀ ਦਿੱਤੀ ਜਾਂਦੀ ਹੈ ਲੇਕਿਨ ਆਈ ਵਿਲ ਰਿਕਵੈਸਟ ਕਿ ਜੋ ਉਹਨਾਂ ਦੇ ਸਕੂਲ ਦੇ ਟੀਚਰ ਜਾਂ ਕਾਲਜ ਦੇ ਪ੍ਰੋਫੈਸਰ ਹੈ ਜਾਂ ਉਹਨਾਂ ਦੇ ਪੇਰੈਂਟਸ ਹੋਈ ਕਿ ਐਸੇ ਮੌਕੇ ਤੇ ਮਤਲਬ ਬਜਾਏ ਕਿ ਕਿਸੇ ਤਰ੍ਹਾਂ ਦਾ ਡਾਊਟ ਰੱਖਣ ਤੇ ਜਾਂ ਡਰਨ ਤੋਂ ਬੱਚਿਆਂ ਨੂੰ ਵੀ ਮੋਟੀਵੇਟ ਕਰੀਏ ਕਿ ਉਹਨਾਂ ਦਾ ਜੋ ਵੀ ਰੋਲ ਹੈਗਾ ਉਹ ਆਪਣਾ ਆਕੇ ਨਿਭਾਣ ਐਂਡ ਸੁਸਾਇਟੀ ਦੀ ਔਰ ਕੰਟਰੀ ਦੀ ਜਿਹੜੀ ਵੀ ਉਹ ਹੈਲਪ ਕਰ ਸਕਦੇ ਆ ਕਰਨ ਤੁਸੀਂ ਫੌਜ ਦੇ ਆਫੀਸਰ ਜੋ ਹਾਲਾਤ ਚਾਹੁੰਦੇ ਕਿੰਨਾ ਕੁ ਕੰਫੀਡੈਂਸ ਆ ਭਾਰਤੀ ਫੌਜ ਦੇ ਜੇ ਸਾਨੂੰ ਆਪ ਕੋ 110% ਕੰਫੀਡੈਂਸ ਆ ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈ ਸਾਡੇ ਅਸੀਂ ਪੂਰੀ ਕੈਪੇਬਿਲਿਟੀ ਸਾਡੇ ਕੋਲ ਹਰ ਤਰ੍ਹਾਂ ਦੀ ਹੈਗੀ ਹੈ ਐਂਡ ਜਦ ਵੀ ਟਾਈਮ ਆਏਗਾ ਜਿਹਦਾ ਜੋ ਵੀ ਰੋਲ ਹੈ ਉਹ ਬੜੀ ਅੱਛੀ ਤਰ੍ਹਾਂ ਕਰੇਗਾ ਧੰਨਵਾਦ ਰੋਕ ਨਹੀਂ ਦਿੰਦਾ ਆਪਣੀ ਟੱਕਰ ਆ ਰਹੀ ਹੈ ਇਹਦੇ ਬਾਰੇ ਜੀ ਅੱਜ ਜਿਹੜੀ ਹੈ ਮੌਗਰੇਲਾ ਮਾਨਜੋਗ ਡੀਸੀ ਗਦਾਸਪੁਰ ਜੀ ਦੇ ਐਸਡੀਐਮ ਮਟਾਲਾ ਜੀ ਦੇ ਹੁਕਮ ਨਾਲ ਇੱਥੇ ਰੱਖੀ ਗਈ ਆ ਜਿਹਦੇ ਵਿੱਚ ਆਪਾਂ ਤਿੰਨ ਫੋਰਸਿਸ ਜਿਹੜੀ ਐਨਸੀਸੀ ਕ੍ਰੈਡਿਟ ਆ ਸਾਡੇ ਸਿਵਲ ਡਿਫੈਂਸ ਆ ਔਰ ਫਾਇਰਫਾਈਟਰ ਜਿਹੜੇ ਆ ਫਾਇਰ ਸੇਫਟੀ ਆ ਇਹਨਾਂ ਦੇ ਸਾਰੇ ਜਿਹੜੇ ਆ ਕਾਰਕੂਨ ਇਹਨਾਂ ਨੇ ਇਕੱਠੇ ਆਪਣੀ ਜੁਆਇੰਟ ਕੀਤੀ ਆ ਐਕਸਰਸਾਈਜ਼ ਜਿਹਦੇ ਵਿੱਚ ਆਪਾਂ ਰੈਸਕਿਊ ਦੇ ਅੱਜ ਜਿਹੜੇ ਆ ਉਹ ਗੁਰ ਇੱਕ ਦੂਜੇ ਨਾਲ ਸਾਂਝੇ ਕੀਤੇ ਆ ਵੀ ਕਿਸੇ ਵੀ ਐਮਰਜੈਂਸੀ ਦੌਰਾਨ ਅਗਰ ਕੋਈ ਇੰਜਰਡ ਵਿਅਕਤੀ ਹੁੰਦਾ ਤੇ ਉਹਨੂੰ ਆਪਾਂ ਕਿਸ ਤਰ੍ਹਾਂ ਐਮਰਜੈਂਸੀ ਤੱਕਣੀਆ ਹਸਪਿਟਲਾਈਜੇਸ਼ਨ ਤੱਕਣ ਉਹਨੂੰ ਡ੍ਰੌਪ ਕਰਨਾ ਪ੍ਰਿਆ ਸਰ ਸਾਨੂੰ ਅੱਜ ਮੌਕ ਡ੍ਰਿਲ ਬਾਰੇ ਦੱਸਿਆ ਗਿਆ ਹੈ ਕਿ ਜਿਵੇਂ ਕਦੇ ਕੋਈ ਹਵਾਈ ਹਮਲਾ ਹੁੰਦਾ ਹੈ ਤਾਂ ਆਪਾਂ ਕਿੱਦਾਂ ਆਪਣੇ ਆਪ ਨੂੰ ਬਚਾਣਾ ਤੇ ਲੋਕਾਂ ਦੀ ਕਿੱਦਾਂ ਹੈਲਪ ਕਰਨੀ ਹੈ ਤੇ ਜੇਵੇਂ ਹਵਾਈ ਫਾਇਰ ਹੋਇਆ ਤੇ ਰੈਸਕਿਊ ਟੀਮਾਂ ਆਪਾਂ ਹੈਲਪ ਕਰ ਸਕਦੇ ਆ ਜੇ ਫਾਈਰ ਫਾਈਵ ਵੀਕਰ ਦੀ ਹੈਲਪ ਕਰ ਸਕਦੇ ਆ ਜੇਸ ਸਰ ਜੀ ਬਿਲਕੁਲ ਅੱਜ ਕਰੇਗਾ ਅੱਜ ਆਇਆ ਆ ਜਿਹੜਾ ਇੱਥੇ ਆਇਆ ਉਹ ਜਿਹੜੀ ਅਸੁਰਾ ਰਹੇ ਉਹਦੇ ਬਣ ਕੇ ਅੱਜ ਇੱਥੇ ਜਿਹੜੀ ਰਿਆਸਲ ਹੋ ਰਹੀ ਆ ਜਾਂ ਮੌਕ ਡ੍ਰਿਲ ਹੋ ਰਿਹਾ ਉਹਦਾ ਹੁਕਮ ਨਾਲ ਹੋ ਰਿਹਾ ਜੋ ਸਰਕਾਰਾਂ ਦੇ ਹੁਕਮ ਨੇ ਜੋ ਐਸਟੀਐਮ ਸਾਹਿਬ ਦੇ ਸੰਨ ਉਹਨਾਂ ਦੇ ਮੁਤਾਬਕ ਹੋ ਰਿਹਾ ਇਹ ਇੱਕ ਇਸ ਤੋਂ ਪਹਿਲੋ ਵੀ ਜਿੱਦਾਂ ਹੁਣ ਐਨਸੀਸੀ ਹੈ ਫਾਇਰ ਬ੍ਰਿਗੇਡ ਨੇ ਸਿਵਲ ਡਿਫੈਂਸ ਹੈ ਇਹ ਉਹਨਾਂ ਦਾ ਇੱਕ ਟ੍ਰੇਨਿੰਗ ਦਾ ਹਿੱਸਾ ਵਾ ਇਹ ਕਰੇ ਅਸਲ ਆਪੀ ਜੇ ਕਿਸੇ ਸਰਮੇ ਵਿੱਚ ਕੋਈ ਐਕਸੀਡੈਂਟ ਕਿਤੇ ਹੁੰਦਾ ਜਾਂ ਕਿਸ ਤਰ੍ਹਾਂ ਵੀ ਹੁੰਦਾ ਜਾਂ ਉੱਥੇ ਸਟ੍ਰੀਚਰ ਨਹੀਂ ਜਾਂ ਹੋਰ ਆਪਾਂ ਕੋ ਸੁਵਿਧਾ ਨਹੀਂ ਹੈਗੀਆਂ ਤੇ ਉਹ ਆਪਾਂ ਆਪਣੇ ਜਿਹੜੇ ਕੰਬਲ ਖੇਸ ਜੋ ਵੀ ਆਪਾਂ ਨੂੰ ਉਪਲਬਧ ਹੁੰਦਾ ਜਿੱਦਾਂ ਹੁਣ ਆਪਾਂ ਗਏ ਗੋਡੇ ਸਾਡ ਲੱਗਦੀ ਆ ਇੱਕ ਬੰਦੇ ਨਾਲ ਦਾ ਦੋ ਬੰਦੇ ਨਾਲ ਵੀ ਆਪਾਂ ਨੂੰ ਫੜ ਸਕਦੇ ਆ ਇਹ ਇੱਕ ਉਹਦਾ ਰਿਹਸਲ ਆ ਦੀ ਮੌਕ ਡਲ ਸਮਝੋ ਨੂੰ ਬਹੁਤ ਡੀਲ ਨੂੰ ਸਮਝ ਨਹੀਂ ਆ ਪਾਵੇਂ ਪਤਾ ਨਹੀਂ ਕੀ ਹੋ ਗਿਆ ਕੋਈ ਡਰਨ ਵਾਲੀ ਏਡੀ ਗੱਲ ਨਹੀਂ ਗਈ ਇਹ ਸਿਰਫ ਪਬਲਿਕ ਦੀ ਜਾਣਕਾਰੀ ਹਿੱਤ ਹੁੰਦਾ ਤੇ ਉਹਨਾਂ ਦੇ ਸਬੂਧਾ ਵਾਸਤੇ ਵੀ ਜੇ ਉਹਨਾਂ ਨੂੰ ਕਿਤੇ ਪ੍ਰੋਬਲਮ ਇਹ ਆਉਂਦੀ ਲੱਗਦੀ ਕਿਤੇ ਤੇ ਉਹਦੇ ਮੁਤਾਬਕ ਉਹ ਉਸ ਬੰਦੇ ਤੇ ਜਾਣ ਵਿਚਾਈ ਜਾ ਸਕਦੀ ਸਰ ਆਪਣਾ ਨਾਮ ਦੱਸੋ ਮਾਈ ਨੇਮ ਇਜ਼ ਨਰੇਸ਼ ਕਪੂਰ ਮੈਂ ਸੀਨੀਅਰ ਪੋਸਟ ਵਾਰਡਨ ਆ ਸਿਵਲ ਡਿਫੈਂਸ ਚ ਸਿਵਲ ਡਿਫੈਂਸ ਦਾ ਮਤਲਬ ਇਹ ਹੈ ਕਿ ਨਾਗਰਿਕ ਸੁਰੱਖਿਆ ਕਮੇਟੀ ਨਾਗਰਿਕਾਂ ਦੀ ਜਿਹੜੇ ਸ਼ਹਿਰ ਦੇ ਸਿਟੀਜ਼ਨਸ ਨੇ ਸਿਵਲ ਡਿਫੈਂਸ ਯਾਨੀ ਕਿ ਸਿਵਿਲIANS ਦੀ ਡਿਫੈਂਸ ਕਰਨੀ ਇਹ ਅੱਜ ਦਾ ਜਿਹੜਾ ਮੌਕ ਡ੍ਰਿਲ ਚੱਲ ਰਿਹਾ ਹੈ ਇਹ ਸੈਂਟਰਲ ਗਵਰਨਮੈਂਟ ਦੇ ਹੁਕਮਾਂ ਦੇ ਅਨੁਸਾਰ ਪੰਜਾਬ ਗਵਰਨਮੈਂਟ ਦੇ ਹੁਕਮਾਂ ਦੇ ਅਨੁਸਾਰ ਸਾਡੇ ਡਿਪਟੀ ਕੰਟਰੋਲਰ ਐਸਜੀਐਮ ਸਾਹਿਬ ਔਰ ਕੰਟਰੋਲਰ ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਅੱਜ ਦੀ ਇਹ ਮੌਕ ਡ੍ਰਿਲ ਹੋ ਰਹੀ ਹੈ ਇਹ ਲੋਕਾਂ ਦੀ ਜਿੰਨੀ ਜੇ ਇਫ ਮਤਲਬ ਕੋਈ ਵਾਰ ਲੱਗਦੀ ਹੈ ਹਰਜ ਘੱਟ ਲੋ ਤੇ ਜਾਂ ਇਹਦੇ ਲਈ ਅੱਜ ਰਾਤ ਨੂੰ ਬਲੈਕਆਊਟ ਵੀ ਰੱਖਿਆ ਗਿਆ ਪ੍ਰੋਗਰਾਮ ਉਹ ਬਲੈਕਆਊਟ ਤਾਂ ਰੱਖਿਆ ਜਾਂਦਾ ਹੈ ਕਿ ਜਦੋਂ ਕੋਈ 에어 ਰੇਡ ਹੁੰਦਾ ਇਹ ਉਹਦੀ ਪ੍ਰੈਕਟਿਸ ਹੈ ਉਹਦਾ ਅਭਿਆਸ ਹੈ ਤੇ ਬਾਕੀ ਜਿਹੜੀ 에어 ਰੇਡ ਜਦੋਂ ਹੁੰਦੀ ਹੈ ਉਹ ਕਿਸ ਤਰ੍ਹਾਂ ਮਤਲਬ ਉਹਦੇ ਤੋਂ ਬਚਾਅ ਕਰਨਾ ਇਹ ਮੌਕ ਡ੍ਰਿਲੋ ਦਾ ਇੱਕ ਹਿੱਸਾ ਹੈ ਵੈਸੇ ਤੇ ਅਸੀਂ ਇਹਦੀ ਐਡਵਾਈਜ਼ਰੀ ਜਿੰਨੀਆਂ ਵੀ ਨੇ ਕਿ ਆਪਣਾ ਬਚਾਅ ਕਿਸ ਤਰ੍ਹਾਂ ਕਰਨਾ ਹੈ WhatsApp ਦੇ ਥਰੂ ਆਪਣੇ WhatsApp ਗਰੁੱਪਸ ਜਿਹੜੇ ਸ਼ਹਿਰ ਦੇ ਬਨੇ ਦੇ ਨੇ ਉਹਨਾਂ ਦੇ ਥਰੂ ਆਪਣੇ ਸੈਕਟਰ ਵਾਰਡਨਸ ਕੋਸਟ ਵਾਰਡਨਸ ਔਰ ਜਿਹੜੇ ਵਲੰਟੀਅਰਸ ਨੇ ਉਹਨਾਂ ਨੂੰ ਆਲਰੇਡੀ ਆਗਾ ਕਰ ਦਿੱਤਾ ਗਿਆ ਪਿਆ ਔਰ ਉਹਦੇ ਵਿੱਚ ਜੋ ਵੀ ਹੋਏਗਾ ਉਹ ਮਤਲਬ ਨਾਗਰਿਕਾਂ ਦੀ ਸੁਰੱਖਿਆ ਲਈ ਹੋਏਗਾ ਸਾਰਾ ਸਿਸਟਮ